ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੋਦੇਵਾਲ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਇਸ ਘਰੋਂ ਦੋਸਤੋ ਇੱਕ ਪਹਿਲਾਂ ਵੀ ਆਪਾਂ ਵੀਡੀਓ ਸ਼ੂਟ ਕੀਤੀ ਸੀਗੀ ਪਸ਼ੂ, ਉਸ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦਿਖਾਏ ਸੀ, ਚੰਗੇ ਖਾਸੇ ਪਸ਼ੂ ਸੀਗੇ, ਠੀਕ ਆ ਜੀ। ਤੇ ਅੱਜ ਵੀ ਜਿਹੜੇ ਪਸ਼ੂ ਆਪਾਂ ਤੁਹਾਨੂੰ ਦਿਖਾਵਾਂਗੇ ਦੋਸਤੋ, ਚੰਗੀ ਕੁਆਲਿਟੀ ਦੇ ਪਸ਼ੂ ਆ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਅੱਜ 3 ਵਹਿੜਾਂ ਤੇ 3 ਮੱਝਾਂ ਝੋਟੀਆਂ ਦਿਖਾ ਦਾਂਗੇ। ਪਸ਼ੂ ਦੋਸਤੋ 2 ਮੱਝਾਂ ਝੋਟੀਆਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ 2 ਹੀ ਜਿਹੜੀਆਂ ਦੋਸਤੋ ਵਹਿੜਾਂ ਸੂਈਆਂ ਨੇ, ਠੀਕ ਹੈ ਜੀ। ਇੱਕ ਵਹਿੜ ਗੱਭਣ ਆ ਤੇ ਇੱਕ ਝੋਟੀ ਆ, ਦੂਜਾ ਸੂਆ ਜਿਹੜਾ ਦੋਸਤੋ ਸੂਣਾ ਝੋਟੀ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ, ਠੀਕ ਆ ਜੀ। ਤੇ ਖਿਲਚੀਆਂ ਤਕਰੀਬਨ ਜਿਹੜੀ ਦੋਸਤੋ 5 ਕਿਲੋਮੀਟਰ ਦੀ ਦੂਰੀ ਆ, ਨਾਗੋਕੇ ਤਕਰੀਬਨ ਕੋਈ 9, 9.5, 9 ਕਿਲੋਮੀਟਰ ਦੀ ਦੂਰੀ, ਠੀਕ ਹੈ ਜੀ। ਮੀਆਂ ਵਿੰਡ ਬਿਲਕੁਲ ਲਾਗੇ ਆ, ਠੀਕ ਹੈ ਜੀ। ਕਿਸੇ ਵੀਰ ਨੇ ਆਉਣਾ ਦੋਸਤੋ, ਸੇਰੋਂ ਤੋਂ ਵੀ ਤੁਸੀਂ ਆ ਸਕਦੇ ਢੋਟੀਆਂ, ਠੀਕ ਹੈ ਜੀ। ਵਾਈ ਪੁਈ ਤੋਂ ਵੀ ਤੁਸੀਂ ਜਿਹੜਾ ਖਡੂਰ ਸਾਹਿਬ, ਖਡੂਰ ਸਾਹਿਬ ਤੋਂ ਤੁਸੀਂ ਜਿਹੜਾ ਦੋਸਤੋ ਪਿੰਡ ਨਾਗੋਕੇ ਤੇ ਮੀਆਂ ਵਿੰਡ, ਅੱਗੇ ਜਿਹੜਾ ਪਿੰਡ ਬੋਦੇਵਾਲ ਤੁਸੀਂ ਵਿਜ਼ਿਟ ਕਰ ਸਕਦੇ ਜੀ, ਠੀਕ ਹੈ ਜੀ। ਬਿਲਕੁਲ ਅੰਮ੍ਰਿਤਸਰ ਤੋਂ ਜਲੰਧਰ ਰੋਡ ਜਿਹੜਾ ਦੋਸਤੋ 5 ਕਿਲੋਮੀਟਰ ਹਟਵਾਂ ਹੈਗਾ ਪਿੰਡ, ਠੀਕ ਹੈ ਜੀ। ਖਿਲਚੀਆਂ ਅੱਡਾ, ਇੱਧਰ ਦੀ ਵੀ ਤੁਸੀਂ ਆ ਸਕਦੇ ਜੇ। ਵੀਰ ਬਚਿੱਤਰ ਦੇ ਨਾਲ ਪੂਰੀ ਗੱਲਬਾਤ ਕਰਾਂਗੇ ਦੋਸਤੋ, ਓਨਰ ਵੀਰ ਬਚਿੱਤਰ ਹੋਊਗਾ ਮੇਰੇ ਨਾਲ, ਸੋ ਪੂਰੀ ਡਿਟੇਲ ਆਪਾਂ ਉਹਨਾਂ ਦੇ ਨਾਲ ਸਾਂਝੀ ਕਰ ਲਾਂਗੇ। ਪਸ਼ੂ ਤੁਹਾਨੂੰ ਯਾਰ ਦੋਸਤੋ ਕੱਲਾ ਕੱਲਾ ਪਸ਼ੂ ਆ, ਠੀਕ ਆ, ਤਸੱਲੀ ਨਾਲ ਦਿਖਾ ਦਾਂਗੇ। ਰੇਟ ਭਾਅ ਪੜਤਾ, ਦੁੱਧ ਪੂਰਾ ਪ੍ਰੋਪਰ ਕੀ ਚੀਜ਼ ਥੱਲੇ ਹਾਜ਼ਰ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਤੋਂ ਲੈ ਲਾਂਗੇ, ਪੂਰੀ ਇਨਫੋਰਮੇਸ਼ਨ, ਠੀਕ ਹੈ ਦੋਸਤੋ। ਅੱਜ 12 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਪਏ ਆ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਦੋਸਤੋ 12:30 ਮਿੰਟ ਦਾ ਸਮਾਂ, 12:30 ਵਜੇ ਦਾ ਸਮਾਂ ਹੈ। ਤੇ ਆਜੋ ਕਰਦੇ ਹਾਂ ਗੱਲਬਾਤ ਵੀਰ ਬਚਿੱਤਰ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰ ਬਚਿੱਤਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਚੜ੍ਹਦੀ ਕਲਾ ਜੀ।
ਅੱਛਾ ਬਚਿੱਤਰ ਵੀਰੇ, ਉਦੋਂ ਆਪਾਂ ਇੱਕ ਵੀਡੀਓ ਪਾਈ ਸੀ, ਹੋ ਗਈ ਸੀ ਪਸ਼ੂ ਸੇਲ?
ਹਾਂਜੀ, ਹੋ ਗਏ ਜੀ, ਸਾਰੇ ਹੋ ਗਏ।
ਠੀਕ ਹੈ। ਅੱਜ ਤਕਰੀਬਨ ਆਪਣੇ ਕੋਲ ਪਸ਼ੂ ਜਿਹੜੇ ਆ 6 ਨਗ ਨੇ ਟੋਟਲ।
6 ਨਗ ਨੇ, 3 ਮੱਝਾਂ ਜੇ, 3 ਗਾਵਾਂ ਜੇ ਜੀ।
ਹਾਂਜੀ ਹਾਂਜੀ, 4 ਪਸ਼ੂ।
ਦੋ ਮਈਆਂ ਗੱਭਣਾਂ ਜੀ, ਇੱਕ ਮੱਝ ਗੱਭਣਾ, ਇੱਕ ਗਾਂ ਗੱਭਣਾ।
ਹਾਂਜੀ ਹਾਂਜੀ, ਠੀਕ ਹੈ ਜੀ,
ਦੋ ਮਈਆਂ ਸੂਈਆਂ ਜੀ, ਦੋ ਗਾਵਾਂ ਸੂਈਆਂ ਜੀ।
ਠੀਕ ਹੈ ਜੀ। ਤੇ ਬਿਲਕੁਲ ਤਾਜ਼ਾ ਸੂਆ ਸਾਰੇ ਹਨਾ, ਥੋੜ੍ਹੇ ਥੋੜ੍ਹੇ ਦਿਨਾਂ 'ਚ ਹੀ ਹੋਣੇ ਆ।
ਹਾਂਜੀ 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 ਹਾਂਜੀ, ਸਾਰੇ ਕੋਈ 2-2 4-4 ਦਿਨ ਦੇ ਸੂਏ ਆ ਜੀ।
ਬਿਲਕੁਲ ਬਿਲਕੁਲ। ਤੇ ਇੱਕ ਬਚਿੱਤਰ ਵੀਰੇ ਆਪਦਾ ਨੰਬਰ ਜ਼ਰੂਰ ਦੱਸ ਦੇ।
ਨੰਬਰ ਮੇਰਾ 98555 66157, 98555 66157।
ਹਾਂਜੀ, ਠੀਕ ਹੈ ਜੀ, ਠੀਕ ਹੈ ਭਰਾ।
ਹਾਂਜੀ,
ਲੈ ਵੀ ਬਚਿੱਤਰ ਵੀਰ, ਪਹਿਲੇ ਨੰਬਰ ਤੋਂ ਇੱਧਰੋਂ ਵਹਿੜਾਂ ਵਾਲੇ ਪਾਸਿਓਂ ਸਟਾਰਟ ਕਰ ਲਈਏ ਬੇਸ਼ੱਕ, ਠੀਕ ਹੈ ਜੀ।
ਠੀਕ ਹੈ ਜੀ।
ਇਸ ਵਹਿੜ ਦੀ ਡਿਟੇਲ ਸਾਂਝੀ ਕਰ ਦਈਏ ਵੀ ਇਹ ਸੂਆ ਕਿੰਨਵਾਂ ਸੂਈ ਆ?
ਇਹ ਦੂਜੇ ਸੂਏ ਸੂਈ ਹੈ ਜੀ ਵੈੜ।
ਦੂਜੇ ਸੂਏ ਆ।
ਹਾਂਜੀ,
ਤੇ ਦਿਨ ਕਿੰਨੇ ਕੁ ਹੋ ਗਏ?
ਦਿਨ ਇਹਨੂੰ 8 ਕੁ ਦਿਨ ਹੋ ਗਏ ਸੂਈ ਨੂੰ ਜੀ।
ਠੀਕ ਹੈ ਜੀ, 8 ਕੁ ਦਿਨ ਦਾ ਜਿਹੜਾ ਦੋਸਤੋ ਸਮਾਂ ਹੋ ਗਿਆ ਸੂਈ ਨੂੰ, ਦੂਜਾ ਸੂਆ। ਤੇ ਸਮਾਂ ਤੁਸੀਂ ਨੋਟ ਕਰ ਲਿਓ, 12:30 ਵਜੇ ਦਾ ਸਮਾਂ।
ਹਾਂਜੀ
ਮਾਰਨਿੰਗ ਚਵਾਈ ਹੋ ਚੁੱਕੀ ਆ।
ਹਾਂਜੀ ਹਾਂਜੀ, ਮਾਰਨਿੰਗ ਚਵਾਈ ਹੈ।
ਕਿੰਨਾ ਕੁ ਦੁੱਧ ਹੁਣ ਥੱਲੇ ਕਹਿੰਦੇ?
ਇਹਦੇ ਨਾਲ 11 ਕਿਲੋ ਦੁੱਧ ਲੈ ਕੇ ਚਲੋ ਮੌਜੂਦ।
11 ਕਿਲੋ, ਬਿਲਕੁਲ ਜਿਹੜਾ ਨੈਟ ਹਾਜ਼ਰ।
ਹਾਂਜੀ, ਨੈਟ ਹਾਜ਼ਰ ਜੀ।
ਬੱਚਾ ਕੀ ਇਹਦੇ ਥੱਲੇ?
ਬੱਚਾ ਥੱਲੇ ਬੱਚਾ ਜੀ।
ਬੱਚਾ ਮੇਲ ਕਾਫ ਆ, ਠੀਕ ਹੈ ਜੀ।
ਹਾਂਜੀ,
ਬੱਚਾ ਦੋਸਤੋ ਮੈਂ ਤੁਹਾਨੂੰ ਦਿਖਾ ਦੂੰਗਾ ਇਸੇ ਵੀਡੀਓ ਦੇ ਵਿੱਚ, ਬਿਲਕੁਲ ਤਸੱਲੀ ਦੇ ਨਾਲ ਬੱਚੇ ਜ਼ਰੂਰ ਦਿਖਾ ਦਾਂਗੇ। ਤੇ 11 ਕਿਲੋ ਜਿਹੜਾ ਦੁੱਧ ਬਿਲਕੁਲ ਹਾਜ਼ਰ ਆ, ਦੂਜਾ ਸੂਆ। ਦਿਨ ਕਿੰਨੇ ਦੱਸਦੇ ਜੀ?
8 ਦਿਨ ਹੋ ਗਏ ਸੂਈ ਨੂੰ ਜੀ।
8 ਦਿਨ।
ਹਾਂਜੀ, ਚਵਾਈ ਬਿਲਕੁਲ ਓਕੇ ਹੈ ਜੀ, ਠੰਡੀ ਹੈ ਵੈੜ।
ਚਵਾਈ ਚ ਵੀ ਵੀਰ ਬਚਿੱਤਰ ਕਿੱਦਾਂ? ਠੀਕ ਹੈ ਜੀ। ਲਓ ਵੀ ਦੋਸਤੋ, ਚਵਾਈ ਵੀਰਾਂ ਦਾ ਵੀ ਇੱਕ ਨੰਬਰ ਆ, ਤਸੱਲੀ ਕੋਈ ਵੀਰ ਕਰ ਲਿਓ। 11 ਕਿਲੋ ਦੁੱਧ ਹਾਜ਼ਰ ਆ, ਠੀਕ ਆ। ਬਿਲਕੁਲ ਤਾਜ਼ੀ ਸੂਈ ਆ, ਬੱਚਾ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ। ਖੋਲ ਕੇ ਇੱਕ ਵਾਰੀ ਤਸੱਲੀ ਨਾਲ ਤੋੜ ਕੇ ਦਿਖਾ ਦਈਏ ਜੀ, ਠੀਕ ਆ। ਸੋ ਪਹਿਲੇ ਨੰਬਰ ਤੇ ਵਹਿੜ ਆ ਦੋਸਤੋ, 3 ਵਹਿੜਾਂ ਆ, ਠੀਕ ਆ ਜੀ। 3 ਵਹਿੜਾਂ ਦੀ ਡਿਟੇਲ ਆਪਾਂ ਸਾਂਝੀ ਕਰਨੀ ਆ ਤੁਹਾਡੇ ਨਾਲ। ਇੱਕ ਗੱਭਣ ਆ, ਕਿਸੇ ਵੀਰ ਨੇ ਗੱਭਣ ਖਰੀਦਣੀ ਆ, ਗੱਭਣ ਵੀ ਤੁਹਾਨੂੰ ਵਿਖਾ ਦਾਂਗੇ ਤੀਸਰੇ ਨੰਬਰ ਤੇ। ਆਹ ਦੇਖੋ ਜੀ। ਤੇ ਜੇ ਦੋਸਤੋ ਆਪਾਂ ਸਮੇਂ ਦੇ ਹਿਸਾਬ ਨਾਲ ਦੇਖੀਏ, ਤਕਰੀਬਨ ਕੋਈ 12:30 ਵਜੇ ਦਾ ਸਮਾਂ, ਮਾਰਨਿੰਗ ਕੋਈ 6 ਵਜੇ ਤੋਂ 6 ਵਜੇ ਦੀ ਚਵਾਈ ਦਾ ਕੋਈ ਸਮਾਂ ਹੈਗਾ। ਉਸ ਹਿਸਾਬ ਨਾਲ ਜਿਹੜੀ ਤੁਸੀਂ ਚਵਾਈ ਜਿਹੜੀ ਆ ਉਹ ਕਰ ਸਕਦੇ ਜੀ, ਠੀਕ ਆ।
ਖਿੱਚ ਕੇ ਤੋਰੋ,
2 ਟਾਈਮ ਚੋਲੋ, 3 ਟਾਈਮ ਚੋਲੋ, ਪਸ਼ੂ ਦੀ ਤਸੱਲੀ ਆ ਜਿੰਨੀ ਵੀ ਹੋ ਸਕਦੀ ਆ ਦੋਸਤੋ ਉਨੀ ਕਰ ਲਓ, ਉਨੀ ਥੋੜ੍ਹੀ ਆ, ਠੀਕ ਆ। ਕਈ ਵੀਰ ਚਲੋ 2-4 ਧਾਰਾਂ ਮਾਰ ਕੇ ਚੈੱਕ ਪਾਸ ਕਰਕੇ ਲੈ ਜਾਂਦੇ ਆ, ਉਹ ਤੁਹਾਡੀ ਜ਼ਿੰਮੇਵਾਰੀ ਆ।
ਖਿੱਚ ਕੇ ਤੋਰਿਆ ਕਰੋ, ਖਿੱਚ ਕੇ ਤੋਰਿਆ ਕਰੋ ਡੰਗਰ ਨੂੰ।
ਪਰ ਮੇਰਾ ਜਿਹੜਾ ਕਹਿਣ ਦਾ ਮਤਲਬ ਇਹ 2 ਡੰਗ ਚੋਲੋ, 3 ਟਾਈਮ ਚੋਲੋ, ਜੋ ਦੱਸੂ ਵੀਰ ਦੱਸਣਗੇ ਇਸ ਘਰੋਂ, ਠੀਕ ਆ। ਖਾਸ ਤੌਰ 'ਤੇ ਆਪਾਂ ਘਰ ਦੀ ਜ਼ਿਕਰ ਕਰਦੀ ਆ ਵੀ ਜੋ ਦੱਸਣਗੇ ਉਹ ਪ੍ਰੋਪਰ ਨਿਕਲੂਗਾ, ਠੀਕ ਆ ਜੀ। ਤੇ ਕੋਈ ਵਧਾ ਚੜਾ ਕੇ ਗੱਲ ਨਹੀਂ ਕੀਤੀ ਜਾਊਗੀ, ਅਸਲ ਦੇ ਵਿੱਚ ਜੋ ਸੱਚਾਈ ਹੋਈ ਦੋਸਤੋ ਬਿਲਕੁਲ ਸ਼ੇਅਰ ਕੀਤੀ ਜਾਊਗੀ। ਅੱਛਾ ਬਚਿੱਤਰ ਬਾਈ, ਕੀ ਮੁੱਲ ਰਹੂਗਾ ਇਹਦਾ?
ਇਹ ਵੀਰ ਜੀ ਇਹ ਮੁੱਲ ਇਹਦਾ 40 ਕਰਾ ਲਓ, ਹਾਂ ਨਾ 35,000 ਦੀ ਗਾਂ ਦੇ ਦਾਂਗੇ।
ਹਾਂਜੀ, 35 ਦੀ।
ਹਾਂਜੀ
ਠੀਕ ਹੈ ਜੀ, 35,000 ਦੀ ਜਿਹੜੀ ਆ ਦੋਸਤੋ, ਹਾਂ ਨਾ ਯੈਸ ਨੋ ਜਿਹੜੀ ਉਹ 35,000 ਆ। ਵੈੜ ਵੱਡੇ ਕੱਦ ਕਾਠ ਦੀ ਆ, ਕੱਦ ਕਾਠ ਚੰਗਾ, ਕੋਈ ਵੀਰ ਥੋੜ੍ਹੀ ਜਿਹੀ ਸਾਂਭ ਸੰਭਾਲ ਵਧੀਆ ਕਰ ਲੂਗਾ, ਚੰਗਾ ਹੱਥ ਹੁੱਥ ਫੇਰ ਲੂਗਾ ਦੋਸਤੋ, ਸੇਵਾ ਸੁਵਾ ਕਰ ਲੂਗਾ ਤੇ ਭਰ ਗਈ ਪੂਰੀ ਤੇ ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆ, ਠੀਕ ਆ ਜੀ। ਤੇ ਚਵਾਈ ਜਿਹੜੀ ਹੋਈ ਐ ਇਸ ਵੈੜ ਦੀ, ਬਾਕੀ ਥਣ ਦੇ ਬਾਅਦ ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਆ। ਇਹਦੇ ਮਗਰ ਬੱਚਾ ਆਹ ਸੀਗਾ ਇੱਧਰ, ਲਓ ਜੀ ਆਹ ਬੱਚਾ ਵੇਖੋ ਜੀ, ਵੱਛਾ ਇਹਦੇ ਮਗਰ ਮੇਲ ਕਾਫ, ਠੀਕ ਆ।
ਹਾਂਜੀ ਹਾਂਜੀ।
ਆਹ ਬੱਚਾ ਪਹਿਲੇ ਨੰਬਰ ਵਾਲੀ ਵੈੜ ਦਾ ਜੀ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਵੈੜ ਦਿਖਾਉਣੀ ਹੈ, ਬਿਲਕੁਲ ਗੋਰੇ ਰੰਗ ਦੇ ਵਿੱਚ ਆ, ਵਾਈਟ ਕਲਰ ਆ ਦੋਸਤੋ, ਠੀਕ ਆ। ਤੇ ਕੁਝ ਕੁ ਜਿਹੜੇ ਵਿੱਚ ਸਪੌਟ ਹੈਗੇ ਆ ਬਲੈਕ, ਬਾਕੀ ਜ਼ਿਆਦਾਤਰ ਜਿਹੜਾ ਏਰੀਆ ਕਵਰ ਕਰਦੀ ਆ ਦੋਸਤੋ ਪੂਰਾ ਪ੍ਰੋਪਰ ਵਾਈਟ ਹੀ ਆ। ਅੱਛਾ ਬਈ ਬਚਿੱਤਰ ਵੀਰ, ਸੂਆ ਇਹ ਕਿੰਨਵਾਂ ਸੂਈ ਆ?
ਇਹ ਵੀ ਦੂਜੇ ਸੂਏ ਸੂਈ ਹੈ ਜੀ।
ਦੂਜੇ ਸੂਏ ਆ।
ਹਾਂਜੀ।
ਇਹਨੂੰ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਪੰਜਵਾਂ ਦਿਨ, ਪੰਜਵਾਂ ਛੇਵਾਂ ਦਿਨ ਜੀ।
ਪੰਜਵਾਂ।
ਵੱਛੀ ਹੈ ਮਗਰ ਜੀ।
ਲਓ ਜੀ, ਮਗਰ ਵੱਛੀ ਹੈ ਦੋਸਤੋ, ਵੱਛੀ ਵੀ ਬਿਲਕੁਲ ਮਦਰ ਦੇ ਉੱਪਰ ਹੀ ਆ। ਜਿੰਨਾ ਕੁ ਬਿਲਕੁਲ ਸਫੇਦ, ਜਿੰਨੀ ਕੁ ਵਾਈਟਨੈਸ ਮਦਰ ਦੇ ਵਿੱਚ ਆ, ਉਨੀ ਕੁ ਵਾਈਟ ਜਿਹੜੀ ਆ ਮਗਰ ਵੱਛੀ ਆ। ਬਿਲਕੁਲ ਬਰੀਡ ਦੇ ਵਿੱਚ ਛੋਟੀ ਜਿਹੀ ਪੂਛ ਆ ਵੇਖੋ, ਠੀਕ ਆ।
ਹਾਂਜੀ
ਸੋ ਫੁੱਲ ਬਰੀਡ ਦੇ ਵਿੱਚ ਮਗਰ ਵੱਛੀ ਆ, ਚੰਗੇ ਸੀਮਨ ਦੀ ਹੋ ਸਕਦੀ ਆ, ਠੀਕ ਆ ਜੀ। ਤੇ ਸੂਈ ਨੂੰ ਕਿੰਨੇ 4-5 ਕੁ ਦਿਨ ਹੀ ਆ?
ਹਾਂਜੀ, 5-6 ਦਿਨ ਹੋ ਗਏ ਜੀ।
5-6 ਦਿਨ। ਸੂਆ ਦੂਜਾ ਹੀ ਹੋਊਗੀ ਜੀ ਇਹ ਵੀ।
ਹਾਂਜੀ ਹਾਂਜੀ, ਦੂਜੇ ਸੂਏ ਜੀ।
ਤੇ ਕਿੰਨਾ ਕੁ ਦੁੱਧ ਹੁਣ ਆਪਾਂ ਚੋ ਰਹੇ ਆ?
ਦੁੱਧ ਦੇ ਥੱਲੇ ਭਾਜੀ ਇਸ ਟਾਈਮ 12 ਕਿਲੋ ਲੈ ਕੇ ਚਲੋ ਮੌਜੂਦ ਜਿਹੜਾ।
ਐਨ ਬਿਲਕੁਲ ਠੀਕ ਹੈ ਜੀ, 12 ਕਿਲੋ।
ਬਿਲਕੁਲ। ਹਾਂਜੀ।
ਕੋਈ ਵੀਰ ਚਵਾਈ ਕਰ ਲੈ, ਭੂਰ ਛੱਟਾ ਕਿਸੇ ਥਣ ਦੇ ਵਿੱਚੋਂ?
ਕਿਸੇ ਚੀਜ਼ ਦੀ ਫੁੱਲ ਗਾਰੰਟੀ ਭਾਜੀ।
ਠੀਕ ਹੈ ਜੀ। ਸੋ ਕਿਸੇ ਥਣ ਦੇ ਵਿੱਚੋਂ ਦੋਸਤੋ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਫੁਹਾਰਾ ਨਹੀਂ, ਤਸੱਲੀ ਤੁਸੀਂ ਕਰਨੀ ਆ। ਬਾਕੀ ਆਹ ਦੇਖੋ, ਠੀਕ ਹੈ ਜੀ। ਕੱਲਾ ਕੱਲਾ ਥਣ ਆ ਦੋਸਤੋ, ਸਪੇਸ ਵਿੱਚ ਕੋਈ 2-2 3-3 3-3 4-4 ਇੰਚ ਦੀ ਵਿੱਚ ਸਪੇਸ ਆ ਤੇ ਥਣ ਵੀ ਪੂਰਾ ਮੁੱਠੀ ਆ, ਠੀਕ ਆ। ਭੈਣਾਂ ਚਵਾਈ ਕਰਨ, ਵੀਰ ਚਵਾਈ ਕਰਨ, ਬੱਚਾ ਵੀ ਥੱਲੇ ਬਹਿ ਕੇ ਚੋਲੇ ਵੀ ਠੰਡੀ ਧੀਰੀ ਆ, ਬੰਗਾ ਬੁੰਗਾ ਨਹੀਂ ਪਾਉਣਾ ਪੈਂਦਾ।
ਨਾ ਜੀ ਨਾ, ਕੋਈ ਵੰਗਾ ਨਹੀਂ ਪਾਇਆ ਜੀ, ਵੰਗਾ ਕਿਸੇ ਨੂੰ ਨਹੀਂ ਪਾਉਂਦੇ ਜੀ।
ਲਿਆਓ ਜੀ ਖਾਂ ਜੀ, ਕੱਢ ਕੇ ਤੋਰ ਦਈਏ। ਠੀਕ ਆ ਜੀ। ਸੋ ਕੋਈ ਬੰਗਾ ਕੋਈ ਰੱਸੀ ਨਹੀਂ ਪਾਉਣੀ ਪੈਂਦੀ ਗੀ, ਸਿੰਪਲੀ ਜਿਹੜਾ ਦੋਸਤੋ ਤੁਸੀਂ ਬੈਠ ਕੇ ਚਵਾਈ ਕਰ ਸਕਦੇ, ਠੀਕ ਆ। ਤੇ ਆਹ ਦੇਖੋ, ਸੋ ਅਡਰ ਕੁਆਲਿਟੀ ਕਾਫੀ ਸੋਹਣੀ ਆ, ਠੀਕ ਆ ਜੀ। ਫਾੜੀ ਵਾਲਾ ਲੇਵਾ, ਇੱਕ ਸਾਰ ਲੇਵਾ, ਬਿਲਕੁਲ ਥਣ ਥੁਣ ਪੂਰਾ ਮੁੱਠੀ। ਆਹ ਦੇਖੋ ਜੀ, ਰੇਟ ਵੀ ਜਿਹੜੇ ਆ ਦੋਸਤੋ ਬਿਲਕੁਲ ਵਾਜਬ ਆ, ਜਾਇਜ਼ ਰੇਟ ਆ। ਪਸ਼ੂਆਂ ਦੇ ਹਿਸਾਬ ਨਾਲ ਵੇਖੀਏ, ਸਾਫ ਸਫਾਈ ਪਸ਼ੂਆਂ ਦੀ ਪੂਰੀ ਆ, ਰੇਟ ਵਾਜਬ ਨੇ, ਠੀਕ ਆ। ਤੇ ਜ਼ਿਆਦਾ ਮਹਿੰਗਾ ਪਸ਼ੂ ਕੋਈ ਵੀਰ ਖਰੀਦ ਕੇ ਰਾਜੀ ਨਹੀਂਗਾ, ਕਿਉਂਕਿ ਮਹਿੰਗਾਈ ਦਾ ਦੌਰ ਆ ਦੋਸਤੋ। ਪਸ਼ੂ ਦੀ ਕੁਆਲਿਟੀ ਚੰਗੀ ਹੋਣੀ ਚਾਹੀਦੀ ਆ, ਜਿੱਥੋਂ ਜਾਇਜ਼ ਮਿਲਦਾ ਜ਼ਰੂਰ ਖਰੀਦਣਾ ਚਾਹੀਦਾ। ਅੱਛਾ ਬਈ ਬਚਿੱਤਰ, ਇਹਦਾ ਮੁੱਲ ਫਿਰ ਕੀ ਕਰਦੇ ਆ?
ਇਹਦਾ ਮੁੱਲ ਭਾਜੀ 45 ਕਰਾ ਲਓ, 46 ਕਰਾ ਲਓ, 42,000 ਦੀ ਹਾਂ ਨਾ ਵੱਛੀ ਦੇ ਦਾਂਗੇ ਜੀ।
ਹਾਂਜੀ, 42 ਦੀ।
ਹਾਂਜੀ, ਹੋਰ 1000 ਖੰਡ ਛੱਡ ਦਾਂਗੇ ਜੀ, ਹੋ ਜੂਗੀ ਜੀ।
ਠੀਕ ਹੈ ਜੀ, 41 ਦੀ ਹੋ ਜੂ। ਠੀਕ ਹੈ ਜੀ। ਲਓ ਵੀ ਦੋਸਤੋ, 41,000 ਦੀ ਜਿਹੜੀ ਤੁਹਾਨੂੰ ਇਹ ਵੈੜ ਮਿਲ ਜੂਗੀ, 5-6 ਦਿਨਾਂ ਦੀ ਸੂਈ ਆ। ਦੁੱਧ ਕੋਈ ਚੰਗੀ ਵੀਰ ਚੰਗੀ ਖਾਸੀ ਸੇਵਾ ਕਰ ਲੂਗਾ। ਵੈਸੇ ਪਸ਼ੂ ਜਿੰਨੇ ਵੀ ਦੋਸਤੋ ਦਿਖਾ ਰਹੇ ਆ, ਜਿੰਨੇ ਪਸ਼ੂਆਂ ਦੀਆਂ ਚਵਾਈਆਂ ਨੇ ਇਹ ਹੋਈਆਂ ਨੇ। ਇੱਕ ਹੁੰਦਾ ਵੀ ਪਸ਼ੂ ਜਿਹੜੇ ਦੋਸਤੋ ਠਪਹਿਰੇ, ਠੀਕ ਆ ਜੀ, ਏਕੜ ਲਾ ਲਾ ਕੇ ਪਸ਼ੂ ਦਿਖਾ ਦੇਣੇ, ਬਾਜ਼ਾਰ ਨਹੀਂ ਲੱਗਾ ਕੋਈ ਵੀ, ਠੀਕ ਆ, ਕਿਸੇ ਤਰ੍ਹਾਂ ਦਾ ਕੋਈ ਬਾਜ਼ਾਰ ਨਹੀਂ, ਕੋਈ ਦੂਜਾ ਤੀਜਾ ਨਹੀਂ।
4 ਵਜੇ ਦੀ ਚਵਾਈ ਜੀ ਦੱਸ ਦਿਓ। ਹਾਂਜੀ,
ਬਾਕੀ ਇੱਕ ਟਾਈਮ ਦੀ ਜਿਹੜੀ ਚਵਾਈ ਮਾਰਨਿੰਗ ਹੋਈ ਆ, ਆਪਾਂ ਦੁਪਹਿਰੇ ਜਿਹੜੀ ਇਹ ਕਵਰੇਜ ਕਰਦੇ ਆ। ਮੈਂ ਵਾਰ-ਵਾਰ ਤਾਂ ਜ਼ਿਕਰ ਕਰਦਾ ਵੀ ਬਹੁਤੇ ਵੀਰ ਬਖਾਲੇ ਦੋ ਦੋ ਪਸ਼ੂ ਡੰਗ ਜਿਹੜੇ ਰੋਕ ਕੇ, ਠੀਕ ਆ ਜੀ, ਉਹਨਾਂ ਨੂੰ ਬਖਾਲੇ ਸਮਝ ਕੇ ਤੇ ਕਿਤੇ ਗਲਤੀ 'ਚ ਖਰੀਦ ਲੈਂਦੀ ਆ। ਦੋ ਟਾਈਮ ਚਵਾਈ ਮੈਂ ਤਾਂ ਕਹਿੰਦਾ, ਤਿੰਨ ਟਾਈਮ ਤਾਂ ਕਹਿੰਦਾ ਵੀ ਇੱਕ ਟਾਈਮ ਖਾਲੀ, ਦੋ ਟਾਈਮ ਆਪਣੀ ਟਾਈਮ ਟੂ ਟਾਈਮ ਚਵਾਈ ਕਰਿਆ ਕਰੋ, ਤਸੱਲੀ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਬਾਅਦ ਵਿੱਚ ਹੋਰ ਦਾ ਹੋਰ ਬਣ ਜਾਂਦਾ ਕੁਛ।
ਖਲੋ ਜਾਓ।
ਬਿਲਕੁਲ ਪਸ਼ੂ ਜਿਹੜੇ ਆ ਸਿੰਪਲ, ਬਿਲਕੁਲ ਸਧਾਰਨ ਤੌਰ ਤੇ ਤੁਹਾਨੂੰ ਵਿਖਾਏ ਜਾ ਰਹੇ ਆ। ਸੁਬਾਹ ਚਵਾਈਆਂ ਇਹਨਾਂ ਦੀਆਂ ਹੋਈਆਂ ਨੇ ਤੇ 41,000 ਦੀ ਦਿੱਤੀ ਜਾਊਗੀ। ਇੱਕ ਆਹ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ ਜੀ, ਇਹ ਗੱਭਣ ਵੱਛੀ ਦੂਜੇ ਸੂਏ ਆ, ਠੀਕ ਆ।
ਗੱਭਣਾ ਵੱਛੀ ਜੀ, ਦੂਜੇ ਸੂਏ। ਹਾਂਜੀ, ਇਹ ਦਿਨ 10 ਲੈ ਜੂ ਜੀ।
ਕਿੰਨੇ ਕੁ ਦਿਨ ਲੈਂਦੀ ਆ ਬਈ? 10 ਕੁ, ਠੀਕ ਆ।
ਹਾਂਜੀ,
ਤੇ ਚੰਗੀ ਤਿੱਪਣ ਤੁੱਪਣ ਵਧੀਆ ਨਾ, ਪੋਲੀ ਹੈ।
ਬਹੁਤ ਵਧੀਆ ਜੀ, ਪੋਲੀ ਪੋਲੀ ਫੁੱਲ ਗਰੰਟੀ।
ਲਓ ਜੀ, ਤਿੱਪਣ ਜਿਹੜੀ ਦੋਸਤੋ ਪੋਲੀ ਆ, ਇੱਕ ਨੰਬਰ। ਬਾਕੀ ਅਡਰ ਦੀ ਤੁਸੀਂ ਤਿਆਰੀ ਵੇਖ ਸਕਦੇ ਹੋ, ਠੀਕ ਆ। ਆ ਲਓ ਜੀ, ਬਿਲਕੁਲ ਨੋਕ ਵਾਲਾ ਥਣ ਆ, ਚਾਰੇ ਥਣ ਬਿਲਕੁਲ ਮੁੱਠੀ ਵਾਲੇ ਆ ਤੇ ਨੋਕ ਵਾਲਾ ਥਣ, ਕੋਈ ਛੋਟਾ ਜਿਹਾ ਨਹੀਂ ਵੀ ਮੈਂ ਕਹਿੰਦਾ ਵੀ ਨੋਕ ਵਾਲਾ। ਆਹ ਵੇਖੋ ਛੋਟਾ, ਬਿਲਕੁਲ ਮੁੱਠੀ ਵਾਲਾ ਥਣ, ਠੀਕ ਆ ਜੀ। ਚਵਾਈ ਵਧੀਆ, ਜਿਹੜੀ ਹੱਥੀਂ ਚਵਾਈ ਕਿਸੇ ਵੀਰ ਨੇ ਕਰਨੀ, ਹੱਥੀਂ ਚਵਾਈ ਕਰ ਲਓਗੇ। ਤੇ ਅਡਰ ਦੀ ਕੁਆਲਿਟੀ ਦਿਨਾਂ ਦੇ ਹਿਸਾਬ ਨਾਲ ਜੇਕਰ ਦਿਨ 5-6 ਦਿਨ ਕੱਢ ਜੂ ਅਜੇ, ਹਫਤਾ ਲਾਗੇ ਬੰਨੇ, ਹਨਾ।
ਹਾਂਜੀ ਹਾਂਜੀ, ਕੱਢ ਜਾਣੇ ਜੀ, ਹਫ਼ਤਾ ਲੈ ਕੇ ਚੱਲੋ ਤੁਸੀਂ।
ਲਿਆਓ ਜੀ, ਠੀਕ ਆ। ਸੋ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ। ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਤੁਸੀਂ ਇਸ ਦੀ ਅਕਾਊਂਟ ਕਰ ਲਿਓ, ਠੀਕ ਆ। ਮੀਡੀਅਮ ਤੋਂ ਪਲੱਸ ਹਾਈਟ ਆ ਤੇ ਥਣ ਥੁਣ ਦੀ ਦੂਰੀ ਜਿਹੜੀ ਆ ਬੇਸ਼ੱਕ ਕੋਈ 2-2 ਇੰਚ 3-3 ਇੰਚ ਦੀ ਹੈਗੀ, ਆਪਸੀ ਗੈਪ ਜਿਹੜਾ ਉਹ ਇੰਨਾ ਕੁ ਹੈਗਾ। ਬਾਕੀ ਅਡਰ ਕੁਆਲਿਟੀ ਚੰਗੀ ਆ, ਠੀਕ ਆ ਜੀ।
ਬਾਦੇ ਨੂੰ ਇੱਥੇ ਬਾਦੇ।
ਦੁੱਧ ਜੇ ਜ਼ਿਆਦਾ ਨਹੀਂ ਗਾ ਦੋਸਤੋ, ਘੱਟੋ ਘੱਟ ਵੀ ਆਪਾਂ 12 ਤੋਂ 15, 12 ਤੋਂ 15 ਸੋਹਣੀ ਉਮੀਦ ਕਰ ਸਕਦੇ ਹਾਂ, ਪਰ ਵੱਡੀ ਵੈੜ ਆ, ਹੋ ਸਕਦਾ ਵੀ ਚੰਗੀ ਸੇਵਾ ਤੋਂ ਉੱਪਰ ਵੀ ਤੁਸੀਂ ਚੁਵਾਈ ਕਰ ਲਓ। ਆਹ ਦੇਖੋ ਜੀ, ਠੀਕ ਆ ਬਚਿੱਤਰ, ਇਹਦਾ ਮੁੱਲ ਫਿਰ ਕੀ ਕਰਦੇ ਆ?
ਮੁੱਲ ਇਹਦਾ ਭਾਜੀ 45 ਕਰਾ ਲਓ, 46 ਕਰਾ ਲਓ, ਇਹ ਵੀ 40,000 ਦੀ ਹਾਂ ਨਾ ਵੱਛੀ ਦੇ ਦਾਂਗੇ।
ਹਾਂ, ਵੀ 40 ਦੀ।
ਹਾਂਜੀ।
ਠੀਕ ਹੈ ਜੀ, 40,000 ਦੀ ਦੋਸਤੋ ਜਿਹੜੀ ਇਹ ਗੱਭਣ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ। ਸੋ ਤਿਆਰੀ ਤੁਸੀਂ ਆਪ ਮੁਕੰਮਲ ਦੇਖ ਲਿਓ ਵੀ ਪੂਰੀ ਤਿਆਰੀ ਆ, ਠੀਕ ਆ। ਸੋਹਣਾ ਅਡਰ ਬਣਾ ਲੂਗੀ, ਪੂਰਾ ਕਸਮਾ ਲੇਵਾ ਹੋਊਗਾ, ਟਾਈਟ ਅਡਰ ਦੀ ਹੋਊਗੀ, ਕੋਈ ਢਿੱਲਾ ਜਿਹਾ ਲੇਵਾ ਨਹੀਂ, ਫਿਕਸ ਅਡਰ ਦੀ ਹੋਊਗੀ। ਤੇ 40,000 ਦੀ ਹਾਂ ਨਾ ਜੈਸ ਨੋ, ਠੀਕ ਹੈ ਜੀ।
ਰਹਿੰਦਾ ਕਰੋ ਬੱਜੀ ਜੀ।
ਤੇ ਇਸ ਤੋਂ ਬਾਅਦ ਆਪਣੇ ਕੋਲ ਜਿਹੜੀਆਂ ਇਹ ਮੱਝਾਂ ਆ ਗਈਆਂ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਇਹ ਤੋਂ ਪਹਿਲੇ ਨੰਬਰ ਤੋਂ ਇੱਧਰ ਹੀ ਆ ਜਾਈਏ ਜੀ। ਇੱਕ ਆਹ ਜਿਹੜੀ ਦੋਸਤੋ ਮੱਝ ਆ ਗਈ ਹੈ, ਇਹਦੀ ਇਨਫੋਰਮੇਸ਼ਨ ਆਪਾਂ ਲੈ ਲੈਣੇ ਨੇ। ਬਚਿੱਤਰ, ਸੂਆ ਕਿੰਨਵਾਂ ਸੂਈ ਹੈ ਬਈ ਇਹ?
ਇਹ ਤੀਜੇ ਸੂਏ ਜੇ,
ਠੀਕ ਹੈ ਜੀ। ਲਓ ਜੀ, ਤੀਜਾ ਸੂਆ ਤੇ ਫੇਸ ਕੁਆਲਿਟੀ ਵੇਖੋ, ਠੀਕ ਹੈ ਜੀ।
ਮਗਰ ਕੱਟੀ ਜੇ,
ਮਗਰ ਕੱਟੀ ਹੈ ਜੀ, ਕੱਟੀ ਮੈਨੂੰ ਲੱਗਦਾ ਵੀ ਓਵਰਆਲ ਸਾਰੀ ਬਲੈਕ।
ਕੱਟੀ ਵੀ ਪਿਓਰ ਟੀਕੇ ਦੀ ਜੇ, ਪਿਓਰ ਟੀਕੇ ਦੀ ਕੱਟੀ ਜੇ, ਵਧੀਆ।
ਹਾਂਜੀ, ਬਲੈਕ ਹੀ ਹੈ ਟੋਟਲ, ਹਨਾ?
ਹਾਂਜੀ।
ਕੁਝ ਕੁ ਪੂਛ ਤੇ ਵਾਲ ਮਗਰੋਂ ਵਾਈਟ ਲੱਗਦੇ ਆ, ਥੋੜੇ ਥੋੜੇ ਜਿਹੇ ਆ ਲਓ, ਠੀਕ ਹੈ, ਥੋੜੀ ਜਿਹੀ ਪੂਛ ਮਗਰ ਵਾਈਟ ਆ, ਕੁਝ ਕੁ ਵਾਲ, ਠੀਕ ਹੈ ਜੀ।
ਮਾੜੇ ਜਿਹੇ ਹੈਗੇ।
ਤੇ ਇਹ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ?
ਇਹਨੂੰ ਤੀਜਾ ਦਿਨ ਅੱਜ ਭਾਜੀ।
ਤੀਸਰਾ ਦਿਨ ਅੱਜ।
ਹਾਂਜੀ, ਬੋਲਾ ਹੀ ਹੈ ਜੀ, 9 ਕਿਲੋ ਬੋਲਾ ਲੈ ਕੇ ਚਲੋ ਇੱਥੇ।
ਤੇ ਬੋਲ 9 ਕਿਲੋ।
ਹਾਂਜੀ।
ਠੀਕ ਹੈ ਜੀ। ਲਿਆਓ ਭਾਜੀ। ਤੀਜੇ ਦਿਨ ਦੇ ਵਿੱਚ ਦੋਸਤੋ 9 ਕਿਲੋ ਬੌਲੇ ਤੇ ਚੱਲਦੀ ਪਈ ਆ, ਠੀਕ ਹੈ।
ਹੈ ਨਾ।
ਨਾ ਦੇਖੋ ਜੀ, ਠੀਕ ਹੈ, ਠੀਕ ਹੈ ਜੀ। ਸੋ ਹਵਾਨੇ ਦੀ ਕੁਆਲਿਟੀ ਬਿਲਕੁਲ ਤੁਹਾਡੇ ਸਾਹਮਣੇ ਹੈ ਜੀ। ਨਖੇੜ ਆਪਸੀ ਥਣਾਂ ਦਾ 5-5 4-4 ਇੰਚ ਦਾ ਨਖੇੜ ਆ ਤੇ ਬਿਲਕੁਲ ਸੋਹਣਾ ਥਣ ਆ, ਮੁੱਠੀ ਥਣ ਆ, ਪਤਲੇ ਪਿੰਡੇ ਦੀ ਆ, ਠੀਕ ਆ ਜੀ। ਤੇ ਹੈ ਵੀ ਸਿੰਗਲ ਹੱਡੀ ਆ। ਤੇ ਦਿਨ ਜਿਹੜੇ ਦੋਸਤੋ 3 10 ਹੀ ਦਿੱਤੇ ਆ ਤੁਹਾਨੂੰ, 9 ਕਿਲੋ ਜਿਹੜੇ ਬੌਲੇ ਤੇ ਚੱਲਦੀ, ਮਗਰ ਕੱਟੀ ਆ, ਠੀਕ ਆ। ਤੇ ਆਪ ਝੋਟੀ ਦਾ ਕੱਦ ਕਾਠ ਵੀ ਜਿਹੜਾ ਦੋਸਤੋ ਵਧੀਆ ਹੈ। ਬਾਕੀ ਸੂਹ ਦੇ ਵਿੱਚ ਆਇਆ ਪਸ਼ੂ ਨਾਰਮਲੀ ਸਾਰੇ ਵੀਰ ਸਮਝਦੇ ਆ ਵੀ ਜਿੱਦਾਂ ਕਿ ਦੂਜਾ ਤੀਜਾ ਦਿਨ ਹੋ ਜੇ ਪਸ਼ੂ ਰਿਕਵਰੀ ਕਰਦਾ, ਸਰੀਰ ਚੁੱਕਦਾ, ਥੋੜਾ ਟਾਈਮ ਲੈ ਜਾਂਦਾ, ਠੀਕ ਆ। ਤੇ ਉਹਦੇ ਦੌਰਾਨ ਜਿਹੜੀ ਥੋੜੀ ਜਿਹੀ ਤੁਹਾਨੂੰ ਲੱਗੂਗੀ ਪਸ਼ੂ ਜਿਵੇਂ ਖਿੱਚਿਆ ਜਾਂਦਾ ਵੀ ਦੂਜੇ ਤੀਜੇ ਦਿਨ ਦੇ ਵਿੱਚ ਸੂਹ ਦੇ ਵਿੱਚ ਆਇਆ ਪਸ਼ੂ ਨਾਰਮਲ ਸਾਰੇ ਵੀਰ ਜਾਣਦੇ ਆ, ਠੀਕ ਆ। ਤੇ ਆਹ ਦੇਖੋ ਜੀ, ਆਹ ਲਓ ਜੀ। ਸੋ ਥਣ ਦੀ ਕੁਆਲਿਟੀ ਜਿਹੜੀ ਆ ਬਿਲਕੁਲ ਤੁਹਾਡੇ ਸਾਹਮਣੇ, ਆਹ ਲਓ। ਅੱਛਾ ਬਚਿੱਤਰ ਬਾਈ, ਕੀ ਮੁੱਲ ਇਹਦਾ ਰਹੂਗਾ?
ਮੁੱਲ ਭਾਜੀ ਭਾਵੇਂ ਇਹਦਾ 80 ਕਰਾ ਲਓ, 85 ਕਰਾ ਲਓ, 70,000 ਦੀ ਹਾਂ ਨਾ ਮੱਝ ਦੇ ਦਾਂਗੇ ਆਪਾਂ ਜੀ।
70 ਦੀ।
ਹਾਂਜੀ।
ਠੀਕ ਆ ਜੀ।
70,000 ਦੀ ਜਿਹੜੀ ਆ ਦੋਸਤੋ ਯੈਸ ਨੋ ਹੋਊਗੀ, ਲੈ ਤੇ 70,000। ਤੇ ਆਪਾਂ ਜਿਹੜਾ ਹੁਣ ਬੌਲੇ ਦੀ ਗੱਲ ਕਰ ਲਈਏ ਵੀ 8 9 9 ਲੀਟਰ ਹਾਜ਼ਰ ਆ ਬਿਲਕੁਲ।
9 ਲੀਟਰ ਬੋਲਾ ਹਾਜ਼ਰ ਹੋਊਗਾ ਜੀ।
ਠੀਕ ਹੈ ਜੀ। ਤਾਂ ਦੁੱਧ ਪਾ ਦਿਓ ਕੋਈ 10 11 ਲੀਟਰ ਨਾਰਮਲੀ।
ਹਾਂਜੀ ਹਾਂਜੀ ਜੀ, ਅਜੇ ਤੇ ਸਾਫ਼ ਨਹੀਂ ਹੋਈ ਪੂਰੀ ਜੀ।
ਆਹੋ, ਜਿਵੇਂ ਵੱਡੀ ਮੱਝ ਆ ਵੈਸੇ ਇਹਨਾਂ ਪਾਉਣਾ ਚਾਹੀਦਾ ਦੁੱਧ ਨੂੰ ਬਿਲਕੁਲ।
ਹਾਂਜੀ, ਪਾਊਗੀ ਪਾਊ ਆਰਾਮ 12-13 ਕਿਲੋ ਕੱਢੂਗੀ।
ਹਾਂ, 12 13 ਲੀਟਰ ਵੀਰਾਂ ਦਾ ਵੀ ਕੱਢ ਦੇਊਗੀ। ਬਾਕੀ ਅੱਗੇ ਦੋਸਤੋ ਸਾਂਭ ਸੰਭਾਲ ਦੀ ਗੱਲ ਆ, ਕੋਈ ਬਾਹਲੀ ਵੱਡੀ ਨਹੀਂ ਗੱਲ ਵੀ ਆਪਾਂ ਵੱਡਾ ਕੰਮ ਸਮਝ ਲਈਏ ਵੀ 12 13 ਕਿਲੋ ਬਾਹਲੀ ਵੱਡੀ ਗੇਮ ਆ ਕੋਈ। ਚੰਗੀ ਸੇਵਾ ਜਿਹੜੇ ਵੀਰ ਕਰਦੇ ਆ, ਦੁੱਧ 10 ਕਿਲੋ ਮੰਨ ਕੇ ਵੀ ਲੈ ਕੇ ਜਾਂਦੇ ਆ ਮੱਝਾਂ, 12 13 14 ਤੱਕ ਵੀ ਚੋਣ ਡਏ ਆ, ਤੇ ਉਹ ਸੇਵਾ ਤੇ ਡਿਪੈਂਡ। ਹੁਣ ਤੁਸੀਂ 9 ਕਿਲੋ ਜਿਹੜਾ ਬੌਲੇ ਤੇ ਚਵਾਈ ਕਰਕੇ ਕੋਈ ਵੀਰ ਦੋ ਡੰਗ ਲੈ ਜੇ, ਚੰਗੀ ਸੁਥਰੀ ਆ, ਸਾਫ ਸੁਥਰੀ ਪੂਰੀ ਆ, ਪਤਲੇ ਪਿੰਡੇ ਦੀ ਆ, ਠੀਕ ਆ ਜੀ। ਤੇ ਬਾਕੀ ਥਣ ਭਾਂਡਾ ਇੱਕ ਵਾਰੀ ਆ ਵੇਖੋ ਜੀ, ਠੀਕ ਆ। ਤੇ ਪੂਰੀ ਤਸੱਲੀ ਬਖਸ਼ਾ ਵੀ ਗੱਲ ਕਾਦੀ ਹੈ, ਹੈਂ। ਠੀਕ ਆ ਵੀਰ। ਤੇ 70,000 ਦੀ ਲੈਣ ਦੇਣ। ਅਗਲੀ ਆਪਣੀ ਆਹ ਝੋਟੀ ਆ ਗਈ ਆ। ਮੈਂ ਨਾ ਕੱਦ ਕਾਠ ਦੀ ਬਾਵਾ ਫੁੱਲ ਵੱਡੀ ਹੈ, ਬੜੇ ਵੱਡੇ ਕੱਦ ਕਾਠ ਦੀ ਆ।
ਹਾਂਜੀ ਹਾਂਜੀ, ਕੱਦ ਫੁੱਲ ਆ ਜੀ।
ਲੈ ਲਓ ਜੀ, ਵੀ ਫੁੱਲ ਬੜਾ ਫੁੱਲ ਵੱਡੀ ਹਾਈਟ ਆ ਦੋਸਤੋ। ਇਹ ਝੋਟੀ ਕਿੰਨਵਾਂ ਸੂਆ ਸੂਈ ਵੀਰ?
ਇਹ ਦੂਜੇ ਸੂਏ ਆ ਜੀ।
ਦੂਜਾ ਨੇ।
ਜੀ, ਇਹਨੂੰ 8 ਦਿਨ ਹੋ ਗਏ ਜੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ? 8 ਕੁ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਮਗਰ ਕੱਟਾ ਜੇ ਦੇ।
ਲਓ ਜੀ, ਮਗਰ ਆਹ ਵੇਖੋ ਕੱਟਾ, ਠੀਕ ਆ ਜੀ, ਮੇਲ ਕਾਫ ਆਹ ਬੱਚਾ ਜਿੰਦਾ। ਤੇ ਆਹ ਝੋਟੀ ਦਾ ਦੋਸਤੋ ਥਣ ਭਾਂਡਾ ਵੇਖੋ। ਅੱਛਾ ਬਚਿੱਤਰ, ਦਿਨ ਕਿੰਨੇ ਦੱਸੇ?
8 ਦਿਨ ਹੋ ਗਏ ਜੀ।
8 ਦਿਨ। ਕਿੰਨਾ ਕੁ ਹੁਣ ਦੁੱਧ ਆ ਗਿਆ ਚੱਲਦੀ ਪਈ ਹੁਣ?
ਦੁੱਧ ਦੇ ਥੱਲੇ 10 ਕੁ ਲੀਟਰ ਲੈ ਕੇ ਚਲੋ ਇਸ ਟਾਈਮ।
10 ਲੀਟਰ। 10 ਲੀਟਰ ਭਰਾਵੋ ਬਿਲਕੁਲ ਜਿਹੜਾ ਦੁੱਧ ਅੱਜ ਮੌਜੂਦ ਆ, ਠੀਕ ਆ ਜੀ, 8-7 ਦਿਨਾਂ ਦੀ, ਇੱਕ ਹਫ਼ਤੇ ਦੀ ਸੂਈ ਦੇ ਥੱਲੇ, ਠੀਕ ਆ ਜੀ। ਤੇ ਬਾਕੀ ਥਣ ਥੁਣ ਲੰਬਾਈ ਦੇ ਵਿੱਚ ਪੂਰਾ ਸੋਹਣਾ, ਬਿਲਕੁਲ ਕਲਮੀ ਥਣ। ਹਾਈਟ ਕੱਦ ਮੈਂ ਪਹਿਲਾਂ ਜ਼ਿਕਰ ਕਰਤਾ, ਵੇਖਦੇ ਆ ਸਾਰੀ, ਠੀਕ ਆ ਜੀ।
6 ਦੰਦ ਜੀ,
ਮੂੰਹ ਛਿੱਗੀ ਆ, ਠੀਕ ਆ, ਮੂੰਹ 6 ਦੰਦ ਆ ਦੋਸਤੋ, ਠੀਕ ਆ।
6 ਦੰਦ।
ਤੇ 6 ਦੰਦ ਕੰਪਲੀਟ ਆ, ਕੰਨੀ ਵਾਲੇ ਦੰਦ ਜਿਹੜੇ ਦੋਸਤੋ ਹਜੇ ਬਿਲਕੁਲ ਪਏ ਆ, ਠੀਕ ਆ। ਤੇ ਬਾਕੀ ਹਾਈਟ ਕੱਦ ਤੁਸੀਂ ਆਪ ਦੇਖੋ ਵੀ ਫੁੱਲ ਵੱਡੀ। ਤੋਰ ਕੇ ਤੁਹਾਨੂੰ ਬਾਹਰ ਤਸੱਲੀ ਨਾਲ ਦਿਖਾਉਣੇ ਆ, ਪੂਰੇ ਦਰਸ਼ਨ ਕਰਾਉਣੇ ਆ ਤੁਹਾਨੂੰ ਬਾਹਰ। ਹਾਂਜੀ ਭਾਜੀ ਤੋਰਿਓ ਜੀ। ਤੇ ਸ਼ਕੀਨੀ ਦੀ ਗੱਲ ਕਰ ਲਈਏ, ਸ਼ਕੀਨੀ ਵੀ ਪੂਰੀ ਆ, ਬਿਲਕੁਲ ਕੁੰਡੀ ਆ, ਸਿੰਗੀ ਸੁੰਗੀ ਬਹੁਤ ਪਿਆਰੀ, ਕੁੰਡੀ ਚੂਰ। ਆਹ ਦੇਖੋ ਜੀ, ਠੀਕ ਆ। ਸੋ ਲਾਜਵਾਬ ਝੋਟੀ ਹੈ ਦੋਸਤੋ। ਸੋ ਪੂਰੀ ਖਬਰਦਾਰ ਫੇਸ ਕੁਆਲਿਟੀ ਦਿਖਾਉਣੀ ਹੈ ਤੁਹਾਨੂੰ ਤਸੱਲੀ ਦੇ ਨਾਲ। ਹਾਂਜੀ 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 ਹਾਂਜੀ, ਆਹ ਦੇਖੋ, ਲਓ ਜੀ, ਹਾਂ ਤੋਰ ਲਓ ਜੀ, ਠੀਕ ਹੈ ਜੀ।
ਕੀ
ਸੋ ਐਡੀ ਵੱਡੀ ਝੋਟੀ ਤੋਂ ਦੋਸਤੋ ਚੰਗੀ ਉਮੀਦ ਆਪਾਂ ਕਰ ਸਕਦੇ ਹਾਂ, ਠੀਕ ਹੈ। ਝੋਟੀ ਚੰਗੀ ਆ, ਪਲੀ ਸੰਭੀ ਪੂਰੀ ਆ, ਹਾਈਟ ਕੱਦ ਵੱਡਾ, ਮੂੰਹ ਛੇ ਦੰਦ, ਦੂਜੇ ਸੂਵੇ ਆ, ਠੀਕ ਆ। ਮਗਰ ਕੱਟਾ ਮੇਲ ਕਾਫ। ਤੇ ਦੁੱਧ ਵੀਰ ਨੇ ਦੱਸ ਦਿੱਤਾ 8-9 ਲੀਟਰ ਤੇ ਹੁਣ ਵੀ ਚੱਲਦੀ,
ਆਰਾਮ ਨਾਲ ਜੀ, 9 ਲੀਟਰ ਠੰਡਾ ਕਰਕੇ ਮਾਰੀ ਜਾਓ ਜੀ।
ਠੀਕ ਆ ਜੀ। 9 ਲੀਟਰ ਬਿਲਕੁਲ ਠੰਡਾ ਕਰਕੇ ਵੀਰਾਂ ਦਾ ਦੁੱਧ ਜਿਹੜਾ ਹਾਜ਼ਰ ਆ ਥੱਲੇ, ਕੋਈ ਵੀਰ ਆਪਦੀ ਚੁਆਈ ਕਰੇ, ਠੀਕ ਆ, ਤਸੱਲੀ ਨਾਲ।
ਖਲੋ ਖਲੋਇਓ।
ਠੀਕ ਆ। ਅੱਛਾ, ਕੀ ਮੁੱਲ ਕਰਾਂਗੇ ਬਾਈ ਇਹਦਾ ਬਚਿੱਤਰ ਸਿਆਂ?
ਮੁੱਲ ਵੀਰ ਜੀ ਲੋਕ ਤਾਂ ਭਾਵੇਂ ਲੱਖ ਮੰਗੀ ਜਾਣੇ ਦਾ, ਆਪਾਂ ਹਾਂ ਨਾ 82,000 ਦੀ ਝੋਟੀ ਦੇ ਦਾਂਗੇ।
ਆਹ 82 ਦੀ।
ਹਾਂਜੀ
ਠੀਕ ਆ। ਝੋਟੀ ਵੱਡੀ ਆ ਵੈਸੇ ਹਨਾ, ਝੋਟੀ ਵੀ ਵੱਡੀ ਆ ਦੋਸਤੋ।
ਹਾਂਜੀ
ਲੱਖ ਰੁਪਈਆ ਵੀਰਾਂ ਦਾ ਵੀ ਐਡੀਆਂ ਝੋਟੀਆਂ ਦਾ ਬਾਹਰ ਆਉਂਦਾ ਵੀ ਬਾਜ਼ਾਰ ਵੇਖੀ ਤਾਂ ਲੱਖ ਲੱਖ ਰੁਪਈਆ ਡਿਮਾਂਡ ਕਰਦੇ ਆ ਸਾਰੇ, ਪਰ ਆਉਂਦਾ ਵੀ ਆਪਾਂ 82,000 ਦੀ ਦੇ ਦਾਂਗੇ, ਠੀਕ ਆ। ਝੋਟੀ ਸੋਹਣੀ ਆ, ਸ਼ੌਕੀਨ ਆ ਪੂਰੀ, ਕੋਈ ਵੀਰ ਆਣ ਕੇ ਦੇਖੇ ਤਸੱਲੀ ਬਖਸ਼ ਆ, ਠੀਕ ਆ। ਤੇ ਮਗਰ ਕਟਾ ਥਾਣ ਥੂਣ ਜਿਹੜਾ ਤੁਹਾਨੂੰ ਸੱਜੇ ਖੱਬਿਓਂ ਬੈਕ ਸਾਈਡ ਤੋਂ ਹਰ ਪਾਸਿਓਂ ਹਰ ਐਂਗਲ ਤੋਂ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਤੀ ਹੈ ਦੋਸਤੋ। ਬਾਕੀ ਅੱਗੇ ਤੁਸੀਂ ਸੌਦਾ ਕਰ ਸਕਦੇ ਆ, ਵੇਖੋ, ਠੀਕ ਆ। ਤੇ ਇਸ ਤੋਂ ਬਾਅਦ ਬਚਿੱਤਰ ਇੱਕ ਆਪਣੇ ਕੋਲ ਅਗਲੀ ਝੋਟੀ ਜਿਹੜੀ ਏ, ਇਹ ਗੱਬਣ, ਇਹ ਕਿੰਨਵਾਂ ਸੂਆ ਸੂੰਦੀ ਹੈ?
ਹਾਂਜੀ, ਇਹ ਗੱਭਣ ਆ ਜੀ, ਦੂਜੇ ਸੂਏ ਸੂਣਾ ਜੀ, 6 ਦੰਦ ਵੀ ਛਿੱਗੀ ਜੇ ਮੂੰਹੋਂ।
ਲਓ ਜੀ, ਮੂੰਹ ਛੇ ਦੰਦ ਦਾ, ਸੂਆ ਦੂਜਾ, ਘੱਟੋ ਘੱਟ
ਹਾਂਜੀ, ਇਹ ਅਜੇ 10 ਦਿਨ ਲੈ ਜੂਗੀ ਜੀ। ਹਾਂ, ਘੱਟੋ ਘੱਟ ਬਹੁਤ ਬਣਦੀ ਹੈ ਜੀ।
10 ਦਿਨ ਲੈ ਜੂ।
ਹਾਂਜੀ,
ਲਓ ਜੀ, ਲਓ ਜੀ, ਠੀਕ ਹੈ। ਅੱਛਾ, ਇਹ ਛੋਟਾ ਵਪਾਰੀ ਆ ਗਿਆ, ਲੈ ਵੀ, ਠੀਕ ਹੈ।
ਇਹ ਛੋਟਾ ਵਪਾਰੀ ਹੈ ਜੀ, ਇਹ ਬਹੁਤ ਧਿਆਨ ਰੱਖਦਾ ਜੀ ਡੰਗਰਾਂ ਦਾ।
ਅੱਛਾ, ਇਹਨੂੰ ਪਤਾ ਲੱਗ ਜਾਂਦਾ ਵੀ ਅੱਜ ਨਵੇਂ ਆ ਗਏ ਕੱਲ੍ਹ ਨੂੰ, ਹਨਾ।
ਹਾਂਜੀ ਹਾਂਜੀ ਹਾਂਜੀ।
ਚੱਲ ਵੀ ਵਧੀਆ,
ਕਿਹੜੀ ਗਾਈ ਆ?
ਠੀਕ ਆ।
ਹਾਂ,
ਅੱਛਾ, ਤੇ ਇਹਨੂੰ ਪੁੱਛ ਲਈਏ ਆਪਾਂ, ਇਹ ਕਿੰਨਵੇਂ ਸੂਏ ਸੂਈ ਹੈ, ਪੁੱਛ ਲਈਏ ਇਹਨੂੰ, ਜਾਂ ਸੂਣਾ ਕਿੰਨਵੇਂ ਸੂਏ ਨੇ?
ਇਹ ਦੂਜੇ ਸੂਏ ਜੀ।
ਹਾਂ, ਦੂਜੇ ਸੂਏ ਆ।
ਹਾਂਜੀ
ਅੱਛਾ, ਬਚਿੱਤਰ ਲੈ ਜੂਗੀ 10 ਕੁ ਦਿਨ, 8 ਹਜੇ 8-10 ਦਿਨ ਦੋਸਤੋ ਲੈ ਜੂਗੀ, ਠੀਕ ਆ।
ਹਾਂਜੀ, 10 ਦਿਨ ਲੈ ਜੂਗੀ ਜੀ ਆਰਾਮ ਨਾਲ ਜੀ।
ਕੁੰਡੀ ਇਹ ਵੀ ਪੂਰੀ ਆ, ਹਾਈਟ ਕੱਦ ਸਿੰਗਲ ਹੱਡੀ ਦੀ ਆ।
ਹਾਂ
ਬਾਕੀ ਪੁੱਠਾ ਪੱਠਾ ਤੁਸੀਂ ਆਪ ਹੀ ਦੇਖ ਲਓ, ਠੀਕ ਆ ਜੀ।
ਹੂੰ,
ਤੇ ਪਲੀ ਸੰਭੀ ਆ, ਜਿੰਨੀ ਆ ਝੋਟੀ ਆ ਪੂਰੀ ਖਬਰਦਾਰ, ਠੀਕ ਆ। ਤੇ ਬਿਲਕੁਲ ਬਲੈਕ ਸਿੰਗੀ ਵੇਖੋਗੇ ਦੋਸਤੋ, ਮੱਥਾ ਵੇਖੋਗੇ ਬਿਲਕੁਲ ਬਲੈਕ, ਇੱਕ ਰੰਗ ਕਾਲੀ ਆ, ਪੂਛ ਕੁਝ ਕੁ ਜਿਹੜੀ ਦੋਸਤੋ 2-4 ਇੰਚ ਮਗਰੋਂ ਵਾਈਟ ਆ, ਠੀਕ ਆ।
ਤੋਰ ਦਿਓ।
ਤੇ ਅਡਰ ਦੀ ਕੁਆਲਿਟੀ ਦੀ ਗੱਲ ਕਰ ਲਈਏ, ਧਾਰਾਂ ਧੂਰਾਂ ਪਾਉਣੀਆਂ ਜਿਹੜੀਆਂ ਦੋਸਤੋ ਸ਼ੁਰੂ ਕਰਤੀਆਂ ਨੇ, ਤੇ 5, 7, 8 ਦਿਨਾਂ ਦੇ ਵਿੱਚ ਪੂਰੀ ਤਿਆਰੀ ਹੋਊਗੀ ਇਸ ਝੋਟੀ ਦੀ। ਬਾਕੀ ਤਸੱਲੀ ਨਾਲ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਮੂੰਹ ਛੇ ਦੰਦ ਦਾ, ਠੀਕ ਹੈ।
ਬਹੁਤ ਠੰਡੀ ਠੰਡੀ ਜ਼ਿਆਦੀ ਹੈ।
ਤੇ ਠੰਡੀ ਧੀਰੀ ਆ, ਸੀਲ ਸਾਊ ਆ ਵੇਖੋ, ਠੀਕ ਹੈ। ਨਵੀਂ ਝੋਟੀ ਆ, ਬਹੁਤੇ ਵੀਰ ਪਸੰਦ ਕਰਦੇ ਆ, ਜ਼ਿਆਦੇ ਵੱਡੇ ਵਾਲੇ ਸੂਏ ਘੱਟ ਖਰੀਦਦੇ ਆ, ਵੀ ਦੂਜੇ ਸੂਏ ਤੀਜੇ ਸੂਏ ਪਸ਼ੂ ਜਿਹੜਾ ਬਹੁਤ ਵੀਰ ਲੱਭ ਕੇ ਰਾਜੀ ਆ, ਤੇ ਉਹਨਾਂ ਵੀਰਾਂ ਲਈ ਖਾਸ ਤੌਰ ਤੇ ਤੋਹਫਾ ਚੀਜ਼ ਆ।
ਛੋਟਾ ਵਪਾਰੀ, ਛੋਟਾ ਵਪਾਰੀ ਹਾਂ
ਦੂਜਾ ਸੂਆ ਦੋਸਤੋ ਸੂਣਾ ਹੈ ਇਸ ਝੋਟੀ ਨੇ, ਠੀਕ ਆ। ਤੇ ਮੂੰਹ ਛੇ ਦੰਦ,
ਆਪਾਂ ਜਾਣ, ਛੋਟਾ ਵਪਾਰੀ ਦੀ ਫੋਟੋ ਆ ਗਈ ਵਿੱਚ।
ਠੰਡੀ ਧੀਰੀ ਆ, ਚਾਲ ਢਾਲ ਪੂਰੀ ਤੁਸੀਂ ਆ ਵੇਖ ਸਕਦੇ ਜੀ, ਫੇਸ ਕੁਆਲਿਟੀ, ਥਾਣ ਬਣਤਰ,
ਕਹਿਤਾ
ਠੀਕ ਹੈ ਜੀ। ਬਾਕੀ ਢਿੱਲ ਢੁੱਲ ਇੰਨੀ ਕੁ ਜ਼ਿਆਦਾ ਆ ਦੋਸਤੋ ਵੀ ਬਿਲਕੁਲ ਚੌਰਸ ਲੇਵਾ, ਤੇ ਅਡਰ ਦੀ ਕੁਆਲਿਟੀ ਕਾਫੀ ਖੂਬਸੂਰਤ ਹੋਊਗੀ ਜਦੋਂ ਬਿਲਕੁਲ ਤਿਆਰੀ ਤੇ ਹੋਈ 5, 7, 8 ਦਿਨਾਂ ਤੱਕ, ਠੀਕ ਆ ਜੀ।
ਹਾਂ ਕਰੋ।
ਨੋ ਡਾਊਟ, ਉਹ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਜੀ। ਤੇ ਆਹ ਦੇਖ,
ਮੇਰਾ ਨਾਮ ਮੇਰੇ ਤੇ ਵੀ ਆਉਂਦਾ ਅੰਬ ਦਾ।
ਠੀਕ ਆ ਜੀ। ਅੱਛਾ, ਇਹਦਾ ਮੁੱਲ ਬਚਿੱਤਰ ਫਿਰ ਕੀ ਕਰਦੇ ਆ?
ਇਹਦਾ ਮੁੱਲ ਭਾਈ ਭਾਵੇਂ 80,000 ਕਰਾ ਲਓ, ਹਾਂ ਨਾ 72,000 ਦੀ ਆਪਾਂ ਦੇ ਦਾਂਗੇ ਝੋਟੀ।
ਹਾਂਜੀ ਹਾਂਜੀ, 72 ਦੀ ਲੈ ਦੇ,
ਹਾਂਜੀ, ਲੈ ਦੇ 72 ਦੀ।
ਠੀਕ ਆ ਜੀ। ਤੇ ਇਹ ਦੋਸਤੋ ਪਸ਼ੂ ਸੀ ਅੱਜ ਵੀਰ ਦੇ ਕੋਲ, ਤੇ ਨੰਬਰ ਇੱਕ ਵਾਰੀ ਫਿਰ ਬੋਲ ਦਈਏ ਬਚਿੱਤਰ ਬਾਈ।
ਨੰਬਰ 98155 66 98555 6657।
ਹਾਂਜੀ, ਠੀਕ ਹੈ ਜੀ,
ਹਾਂਜੀ, ਦੂਜਾ ਨੰਬਰ ਜੇ 7529990152।
ਠੀਕ ਹੈ ਜੀ।
ਸੋ ਦੋਨੋਂ ਨੰਬਰ ਜਿਹੜੇ ਆ ਦੋਸਤੋ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦਿਆਂਗੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੀ। 3 ਮੱਝਾਂ ਤੁਹਾਨੂੰ ਦਿਖਾਤੀਆਂ, ਮੱਝਾਂ ਝੋਟੀਆਂ 3 ਸੀਗੀਆਂ, 2 ਸੂਈਆਂ ਇੱਕ ਗੱਭਣ, ਤੇ ਵਹਿੜਾਂ ਦੇ ਵਿੱਚ ਵੀ ਸੇਮ ਦੋਸਤੋ 2 ਤਾਜ਼ੀਆਂ ਸੂਈਆਂ ਇੱਕ ਗੱਭਣ ਦਿਖਾਤੀ ਹੈ। ਠੀਕ ਆ, ਨੰਬਰ ਸਕਰੀਨ ਦੇ ਉੱਤੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ। ਮਿਲਦੇ ਆ ਦੋਸਤੋ।
ਹਰ ਕੰਮ ਦੀ ਥਣਾਂ ਦੀ ਚੱਡੇ ਦੀ ਗਰੰਟੀ ਹੋਊਗੀ ਫੁੱਲ ਧੱਦੇ ਦੇ ਵਿੱਚ।
ਬਿਲਕੁਲ ਜੀ। ਤੇ ਬਾਕੀ ਥਣਾਂ ਦੀ ਤਸੱਲੀ ਬਚਿੱਤਰ ਭਾਈ, ਥਣਾ ਦੀ, ਲੇਵੇ ਦੀ,
ਹਰ ਇੱਕ ਡੰਗਰ ਦੀ ਥਣਾਂ ਦੀ, ਪਸਮਾਂ ਦੀ, ਚਵਾ ਦੀ ਗਰੰਟੀ ਹੈ ਜੀ ਫੁੱਲ।
ਹਾਂ ਮਤਲਬ ਕਿ ਭਾਰ ਪਿੱਛਾ ਦੂਜਾ ਤੀਜਾ ਜਿਹੜੇ ਗੱਭਣ
ਸਭ ਕੋਈ ਗਰੰਟੀ ਹੋਊਗੀ,
ਪੂਰੀ
ਪਸ਼ੂ ਖਾਸ ਤੌਰ ਤੇ
ਕਿਸੇ ਸਭ ਚੀਜ਼ ਦੀ ਗਰੰਟੀ ਹੋਊਗੀ,
ਫੁੱਲ ਗਰੰਟੀ ਹੋਊਗੀ।
ਕੋਈ ਬੰਦਾ ਬੇਝਿਜਕਾ ਬੇਧੜਕ ਹੋ ਕੇ ਆਪਦੀ ਖਰੀਦ ਕਰ ਲੇ।
ਜਿਹੜਾ ਮਰਜ਼ੀ ਜੀ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਜਿਹੜਾ ਪਸ਼ੂ ਗੱਭਣ ਆ, ਬਾਕੀ ਜਿਹੜੇ ਪਸ਼ੂ ਤਾਜ਼ੇ ਸੂਏ ਆ, ਥਣਾਂ ਦੀ, ਚੌਂ ਥਣਾਂ ਦੀ, ਕਿਸੇ 'ਚ ਕੋਈ ਥਣ ਵੱਧ ਘੱਟ, ਧਾਰ ਵੱਧ ਘੱਟ।
ਹਰੇਕ ਚੀਜ਼ ਦੀ ਗਰੰਟੀ ਸਾਡੀ। ਕੋਈ ਭੂਰ ਹੋਵੇ, ਕੋਈ ਚਿੱਟਾ, ਕੋਈ।
ਬਿਲਕੁਲ ਬਿਲਕੁਲ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ।
ਜੇ ਬੱਚੇ ਦੀ ਪਛਾਣ ਨਾ ਆਵੇ ਤੇ ਉਹਦੇ ਡੈਡੀ ਦਾ ਨਾਂ ਹਰਜੀਤ ਸਿੰਘ, ਮਸ਼ਹੂਰ ਵਪਾਰੀ ਆ।
ਠੀਕ ਆ ਜੀ, ਠੀਕ ਹੈ ਭਰਾ ਜੀ, ਠੀਕ ਹੈ।
ਹਾਂ।
ਸੋ ਵੈਸੇ ਨੰਬਰ ਚੱਲਦੇ ਆਪਣੇ ਸਕਰੀਨ ਤੇ, ਨੰਬਰਾਂ ਤੇ ਕਾਲ ਕਰਕੇ ਬੰਦਾ ਇਸ ਐਡਰੈਸ ਤੇ ਪਹੁੰਚ ਜਾਊਗਾ ਜੀ।
ਹਾਂਜੀ ਹਾਂਜੀ।
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।